ਪਿੰਡ ਵਾਲਿਓ, ਆਪਣੇ ਬੱਚਿਆਂ ਨੂੰ Autism ਵਰਗੇ ਪ੍ਰੇਤਾਂ ਤੋਂ ਬਚਾਉਣ ਲਈ ਸੌਖਾ ਤੇ ਕਾਰਗਰ ਤਰੀਕਾ, ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ। ਗਰਾਊਂਡ ਨਾਲ ਤੁਸੀਂ ਡਿਊਟੀ ਅਸੀਂ ਦੇਵਾਂਗੇ ਤੁਹਾਡੇ ਬੱਚਿਆਂ ਤੇ, ਤੁਸੀਂ ਆਪਣੇ ਬੱਚੇ ਲੈ ਕੇ ਆਓ ਇੱਥੇ। ਤੁਸੀਂ ਰੁਕਣਾ ਚਾਹੁੰਦੇ ਹੋ, ਜੇ ਤੁਹਾਡਾ ਬੱਚਾ ਨਹੀਂ ਜੀ ਲਾਉਂਦਾ, ਤੁਸੀਂ ਕੋਲੇ ਰੁਕ ਸਕਦੇ ਹੋ। ਛੱਡ ਕੇ ਜਾਣਾ ਚਾਹੁੰਦੇ ਹੋ ਤਾਂ ਅਸੀਂ ਪੰਜ ਵਜੇ ਲਗਭਗ ਇੱਥੇ ਆ ਜਾਂਦੇ ਹਾਂ, ਤੁਸੀਂ ਛੱਡ ਕੇ ਵੀ ਜਾ ਸਕਦੇ ਹੋ। ਉਹਨਾਂ ਦੀ ਪ੍ਰੈਕਟਿਸ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਅਸੀਂ ਲਵਾਂਗੇ। ਜ਼ਰੂਰੀ ਨਹੀਂ ਵੀ ਤੁਹਾਡੇ ਬੱਚੇ ਨੂੰ ਅਸੀਂ ਕ੍ਰਿਕਟ ਹੀ ਖਿਡਾਵਾਂਗੇ। ਕ੍ਰਿਕਟ ਦਾ ਤੁਸੀਂ ਦੇਖ ਸਕਦੇ ਹੋ, ਅਸੀਂ ਨੈਟ ਵਗੈਰਾ ਪੂਰਾ ਵਧੀਆ ਲਾਇਆ ਹੋਇਆ। ਜ਼ਰੂਰੀ ਨਹੀਂ ਵੀ ਇੱਕ ਪਿੰਡ ਝੋਰੜਾਂ ਦੀ, ਆਸੇ-ਪਾਸੇ ਦਾ ਕੋਈ ਵੀ ਬੱਚਾ ਆਉਣਾ ਚਾਹੁੰਦਾ ਜਿਹੜਾ ਜ਼ਿਆਦਾ ਫੋਨ ਨਾਲ ਜੁੜਿਆ ਹੋਇਆ, ਜਿਹਦੇ ਮਾਂ ਪਿਓ ਨੂੰ ਸੱਚੀ ਫਿਕਰ ਆ ਵੀ ਯਾਰ ਸਾਡਾ ਬੱਚਾ ਕਿਤੇ Autism ਵਰਗੇ ਪ੍ਰੇਤ ਦਾ ਸ਼ਿਕਾਰ ਨਾ ਹੋ ਜੇ। ਤੁਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹੋ, ਪਰ ਤੁਹਾਨੂੰ ਇਹਦੇ 'ਚ ਮਿਹਨਤ ਕਰਨੀ ਪਊਗੀ, ਕਿਉਂਕਿ ਕੱਲਾ ਬੱਚਾ, ਬੱਚੇ ਦਾ ਦਿਮਾਗ ਨੂੰ ਨਹੀਂ ਪਤਾ ਵੀ ਮੈਨੂੰ Autism ਹੋ ਜੂ, ਉਹਨੂੰ ਕੀ ਪਤਾ ਵਾ? ਆਪਾਂ ਨੂੰ ਪਤਾ ਵੀ ਹਾਂ ਇਹਨੂੰ Autism ਹੋ ਸਕਦਾ। ਕੱਲੀ Autism ਨਹੀਂ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਮੋਬਾਈਲ, ਡਿਪਰੈਸ਼ਨ ਵਗੈਰਾ, ਬਹੁਤ ਜ਼ਿਆਦੀਆਂ ਜਿਹੜੀਆਂ ਚੀਜ਼ਾਂ ਆਪਣੇ ਨਾਲ ਮੋਬਾਈਲ ਲੈ ਕੇ ਆਉਂਦਾ ਵਾ। ਇਹ ਤੋਂ ਬਚਾਉਣ ਲਈ ਜ਼ਰੂਰੀ ਨਹੀਂ ਵੀ ਮੈਂ ਇਹ ਕਹਿਣਾ ਵੀ ਅਸੀਂ ਕ੍ਰਿਕਟ ਹੀ ਖਿਡਾਵਾਂਗੇ। ਉਹ ਉਧਰ ਕਬੱਡੀ ਵਾਲੇ ਮਿਹਨਤ ਆਪਦੀ ਅੱਡ ਲਾਈ ਜਾਂਦੇ ਆ। ਜਿਹੜੀ ਵੀ ਗੇਮ ਤੁਹਾਡੇ ਬੱਚੇ ਨੂੰ ਬੇਸਿਕਲੀ ਪਸੰਦ ਆ, ਅਸੀਂ ਉਹ ਚੀਜ਼ ਵੀ ਉਹਨੂੰ ਇੱਥੇ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਪੈਸਾ ਇਹਦਾ ਕਿਸੇ ਤੋਂ ਕੁਝ ਨਹੀਂ ਲਿਆ ਜਾਊਗਾ, ਜਿਹੜਾ ਬਿਲਕੁਲ ਅਸੀਂ ਸਿਰਫ ਇਹ ਫ੍ਰੀ ਖਾਤੇ ਸੇਵਾ ਲਾ ਲਓ ਜਾਂ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਗਰਾਊਂਡ ਨਾਲ ਜੋੜਨ ਦੀ ਜਿਹੜੀ ਅਸੀਂ ਇੱਕ ਛੋਟੀ ਜਿਹੀ ਇਹ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਲੈ ਕੇ ਦੇ ਸਕਦੇ ਹੋ ਆਪਣੇ ਬੱਚੇ ਨੂੰ ਸਮਾਨ, ਜਿਹੜੀ ਵੀ ਉਹਨੂੰ ਖੇਡ ਪਸੰਦ ਆ ਉਹ ਸਮਾਨ ਲੈ ਕੇ ਦੇ ਸਕਦੇ ਹੋ ਤਾਂ ਲੈ ਦਿਓ, ਅਦਰਵਾਈਜ਼ ਅਸੀਂ ਸਮਾਨ ਦਾ ਵੀ ਆਪ ਆਪਣੇ ਆਪ ਅਰੇਂਜਮੈਂਟ ਕਰ ਲਾਂਗੇ। ਸਾਡੇ ਬਹੁਤ ਭਰਾ ਨੇ ਜਿਹੜੇ ਸਾਨੂੰ ਇਸ ਇਹਦੇ ਵਿੱਚ ਸਪੋਰਟ ਕਰ ਦੇਣਗੇ, ਬਿਨਾਂ ਪੁੱਛਿਓ ਅਸੀਂ ਸਪੋਰਟ ਲੈ ਲਾਂਗੇ ਉਹਨਾਂ ਤੋਂ, ਕੋਈ ਦਿੱਕਤ ਨਹੀਂ। ਕ੍ਰਿਕਟ ਦਾ ਤਾਂ ਸਮਾਨ ਸਾਡੇ ਕੋਲੇ ਬੇਸਿਕ ਹੈਗਾ ਹੀ ਹੈਗਾ, ਉਹ ਆਲਰੇਡੀ, ਉਹਦਾ ਤਾਂ ਕੋਈ ਚੱਕਰ ਹੀ ਨਹੀਂ। ਫੁੱਟਬਾਲ ਦਾ ਵੀ ਸਾਡੇ ਕੋਲ ਹੈਗਾ, ਵਾਲੀਬਾਲ ਸਾਡੀ ਅਲੱਗ ਚੱਲੀ ਜਾਂਦੀ ਹੁੰਦੀ ਆ, ਵਾਲੀਬਾਲ ਕੋਈ ਖੇਡਣਾ ਚਾਹੁੰਦਾ ਉਹ ਵੀ ਖੇਡ ਸਕਦਾ। ਕਬੱਡੀ ਵਾਲੇ ਅਲੱਗ ਪ੍ਰੈਕਟਿਸ ਲਾਉਂਦੇ ਆ। ਪ੍ਰੈਕਟਿਸ ਕੱਲੀ ਗਰਾਊਂਡ ਪ੍ਰੈਕਟਿਸ ਲਾਉਣੀ ਆ, ਨਹੀਂ ਕੋਈ ਖੇਡ ਖੇਡਣੀ ਤਾਂ ਗਰਾਊਂਡ ਦੀ ਪ੍ਰੈਕਟਿਸ ਵੀ ਕਰਵਾਉਂਦੇ ਆ, ਉਹ ਵੀ ਕੋਈ ਦਿੱਕਤ ਨਹੀਂ ਹੈਗੀ। ਤੇ ਮੇਰੀ ਤਾਂ ਬੇਨਤੀ ਆ ਬਸ ਇੱਕ, ਬਹੁਤ ਆਪਦੇ ਆਪ ਨੂੰ ਫਿਕਰ ਹੁੰਦਾ ਯਾਰ ਜਦੋਂ ਆਪਦੇ ਪਿੰਡ ਦੇ ਬੱਚੇ ਦੇਖਦੇ ਆ ਯਾਰ ਵੀ ਆ ਸਾਡੀ ਆਉਣ ਵਾਲੀ ਜਨਰੇਸ਼ਨ ਕੋਈ Autism ਨਾਲ ਲੜ ਰਿਹਾ ਵਾ, ਕੋਈ ਡਿਪਰੈਸ਼ਨ ਆ। ਕਿਸੇ ਕਿਸੇ ਜਵਾਕ ਨੂੰ ਤਾਂ ਇਹ ਹੋ ਗਿਆ ਵੀ ਮਹੀਨਾ ਮਹੀਨਾ ਹੋ ਗਿਆ ਉਹ ਘਰੋਂ ਨਿਕਲਦਾ ਹੀ ਨਹੀਂ। ਪਲੱਸ ਟੂ ਕਰ ਕਰ ਚੁੱਕੇ ਬੱਚੇ ਵੀ ਘਰੋਂ ਨਹੀਂ ਨਿਕਲਦੇ। ਉਹਨਾਂ ਨੂੰ ਘਰੋਂ ਕੱਢੋ, ਗਰਾਊਂਡਾਂ 'ਚ ਭੇਜੋ। ਇੱਥੋਂ ਤੱਕ ਦੀ ਜਿਹੜੀ ਇੱਕ ਡੇਢ ਘੰਟਾ ਸਾਡੇ ਕੋਲ ਰਹੂ, ਉਹਦੀ ਜ਼ਿੰਮੇਵਾਰੀ ਸਾਡੀ ਹੋਊਗੀ, ਹਨਾ? ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ, ਪਰ ਤੁਸੀਂ ਭੇਜੋ ਜ਼ਰੂਰ ਗਰਾਊਂਡ ਦੇ ਵਿੱਚ, ਜਿਹੜਾ ਆਪਾਂ ਜਵਾਕਾਂ ਨੂੰ ਖੇਡ ਨਾਲ ਜੋੜੀਏ ਤਾਂ ਇਹਨਾਂ ਨਾਲ ਜਿਹੜੀਆਂ ਇਹ ਬਿਮਾਰੀਆਂ ਦੇ ਵਿੱਚੋਂ ਆਪਾਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਇਹਨਾਂ ਨੂੰ ਕੱਢ ਸਕੀਏ। ਧੰਨਵਾਦ ਵੀਰੇ। ਝੋਰੜਾਂ ਦੇ ਆਸੇ-ਪਾਸੇ ਦੇ ਕੋਈ ਵੀ ਪਿੰਡ ਦਾ ਬੱਚਾ ਜੇ ਕੋਈ ਇੱਥੇ ਆਉਣਾ ਚਾਹੁੰਦਾ ਤਾਂ ਮੋਸਟ welcome ਆ ਜੀ, ਜਦੋਂ ਮਰਜ਼ੀ ਤੁਸੀਂ ਆਪਣਾ ਬੱਚਾ ਭੇਜ ਸਕਦੇ ਹੋ। ਧੰਨਵਾਦ।